ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਤਹਿਸੀਲ ਫਿਲੌਰ ਦੀ ਵਿਸ਼ੇਸ਼ ਮੀਟਿੰਗ ਅਮਰਨਾਥ ਦੋਸਾਂਝ ਦੀ ਪ੍ਰਧਾਨਗੀ ਹੇਠ ਤਹਿਸੀਲ ਫਿਲੌਰ ਵਿਖੇ ਹੋਈ, ਜਿਸ ਵਿੱਚ ਸੂਬਾ ਪ੍ਰਧਾਨ ਅਮਰਜੀਤ ਸਿੰਘ ਨੀਲੂ ਨੇ ਸਰਕਾਰ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਪੇਂਡੂ ਚੌਕੀਦਾਰਾਂ ਵੱਲੋਂ 7 ਦਸੰਬਰ ਨੂੰ ਵਿੱਤ ਮੰਤਰੀ ਪੰਜਾਬ ਦਾ ਘਿਰਾਓ ਕੀਤਾ ਗਿਆ ਸੀ। ਉਹਨਾਂ ਨੇ ਮੰਗਾਂ ਮੰਨਣ ਦਾ ਭਰੋਸਾ ਦਿੱਤਾ, ਪਰ ਅਜੇ ਤੱਕ ਮੰਗਾਂ ਬਾਰੇ ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ। ਆਉਣ ਵਾਲੇ ਦਿਨਾਂ ਵਿੱਚ ਮੁੱਖ ਮੰਤਰੀ ਪੰਜਾਬ ਅਤੇ ਮੰਤਰੀਆਂ ਦੇ ਘਿਰਾਓ ਕੀਤੇ ਜਾਣਗੇ। ਆਉਂਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਨੂੰ ਸਬਕ ਸਿਖਾਇਆ ਜਾਵੇਗਾ। ਇਸ ਮੀਟਿੰਗ ਵਿੱਚ ਪਿਆਰੇ ਲਾਲ ਸੈਕਟਰੀ, ਜੀਤ ਰਾਮ, ਬਲਵਿੰਦਰ ਰਾਮ, ਸਤਨਾਮ ਸਿੰਘ, ਅੰਮ੍ਰਿਤ ਲਾਲ, ਸੁਰਿੰਦਰ ਕੁਮਾਰ, ਜਰਨੈਲ ਰਾਮ, ਗੁਰਮੁਖ ਸਿੰਘ, ਸੋਮਨਾਥ, ਸੋਹਣ ਲਾਲ, ਪਾਲ ਚੰਦ ਬਿਲਗਾ ਮੀਤ ਪ੍ਰਧਾਨ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਮੈਂ ਪਰਮਜੀਤ ਸਿੰਘ ਨੀਲੋਂ, ਸੂਬਾ ਪ੍ਰਧਾਨ, ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਸੀਟੂ ਪੰਜਾਬ। ਅੱਜ ਅਸੀਂ ਆਪਣੀਆਂ ਮੰਗਾਂ ਦੇ ਸੰਬੰਧ 'ਚ ਫਿਲੌਰ 'ਚ ਜਿਹੜੀ ਆ ਮੀਟਿੰਗ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ 7 ਤਰੀਕ ਨੂੰ ਵਿੱਤ ਮੰਤਰੀ ਦਾ ਘਿਰਾਓ ਕਰਕੇ ਆਪਣੀਆਂ ਮੰਗਾਂ ਬਾਰੇ ਮੰਗ ਪੱਤਰ ਦੇ ਕੇ ਆਏ ਹਾਂ। ਅਸੀਂ ਅਗਲੀ ਰਣਨੀਤੀ ਬਣਾਉਣ ਵਾਸਤੇ ਅੱਜ ਇੱਥੇ ਮੀਟਿੰਗ ਕਰ ਰਹੇ ਹਾਂ, ਜਿਹਦੇ 'ਚ ਅਸੀਂ ਪੇਂਡੂ ਚੌਕੀਦਾਰਾਂ ਦੀਆਂ ਜਿਹੜੀਆਂ ਚਿਰਾਂ ਤੋਂ ਲਟਕਦੀਆਂ ਮੰਗਾਂ, ਜਿਵੇਂ ਮਾਣ ਭੱਤੇ 'ਚ ਵਾਧਾ ਅਤੇ ਚੌਕੀਦਾਰਾਂ ਨੂੰ ਜਨਮ ਅਤੇ ਮੌਤ ਦੇ ਰਜਿਸਟਰ ਵਾਪਸ ਕਰਨਾ ਅਤੇ ਹਰਿਆਣਾ ਪੈਟਰਨ ਆ ਜਿਹੜਾ ਹਰਿਆਣੇ 'ਚ 7500 ਰੁਪਈਆ ਹਰਿਆਣਾ ਪੈਟਰਨ ਲਾਗੂ ਕਰਾਉਣਾ ਅਤੇ ਚੋਣ ਵਾਅਦੇ ਮੁਤਾਬਕ ਕੈਪਟਨ ਸਰਕਾਰ ਵੱਲੋਂ ਕੀਤੇ ਵਾਅਦੇ ਮੁਤਾਬਕ ਜਿਹੜਾ 2500 ਰੁਪਈਆ ਮਾਣ ਭੱਤਾ ਉਹ ਲਾਗੂ ਕਰਾਉਣਾ, ਉਹਦੇ ਸੰਬੰਧ 'ਚ ਅਸੀਂ ਅੱਜ ਅਗਲੀ ਰਣਨੀਤੀ ਬਾਰੇ ਇੱਥੇ ਮੀਟਿੰਗ ਕਰ ਰਹੇ ਹਾਂ। ਅਸੀਂ ਇੱਕ ਬਹੁਤ ਵੱਡੀ ਜਿਹੜੀ ਪਹਿਲਾਂ ਮੰਗ ਆ, 10ਵੇਂ ਮਹੀਨੇ 2019 ਨੂੰ ਜਿਹੜੀ ਸਰਕਾਰ ਵੱਲੋਂ ਅਸੀਂ ਪੇਂਡੂ ਚੌਕੀਦਾਰਾਂ ਨੂੰ ਪਲਾਟ ਦੇਣ ਸੰਬੰਧੀ ਮੰਗ ਰੱਖੀ ਸੀ, ਉਹ ਸਰਕਾਰ ਵੱਲੋਂ ਸਾਡੀ ਪੂਰੀ ਕੀਤੀ ਗਈ ਹੈ। ਅਸੀਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ। ਜਿਹੜਾ 5 ਮਰਲੇ ਦਾ ਜਿਹੜਾ ਪਲਾਟ ਆ ਸਰਕਾਰ ਨੇ ਉਹ ਅਲਾਟ ਕਰਨ ਵਾਸਤੇ ਡੀਡੀਪੀਓ ਨੂੰ ਚਿੱਠੀ ਕੱਢਤੀ। ਇਸ ਲਈ ਅਸੀਂ ਜਿਹੜੀ ਅਗਲੀ ਰਣਨੀਤੀ ਆ, ਜਿਹੜੀਆਂ ਅਗਲੇ ਅਗਲੇ ਐਕਸ਼ਨ ਕਰਨੇ, ਜਿਵੇਂ ਮੁੱਖ ਮੰਤਰੀ ਦਾ ਘਿਰਾਓ, ਮੰਤਰੀਆਂ ਦਾ ਘਿਰਾਓ, ਉਹਨਾਂ ਦੀਆਂ ਕੋਠੀਆਂ ਦਾ ਘਿਰਾਓ ਕਰਨ ਵਾਸਤੇ ਜਿਹੜੇ ਅੱਜ ਮੀਟਿੰਗ ਕਰ ਰਹੇ।
ਕੋਈ ਮੰਗ ਪੱਤਰ ਦਿੱਤਾ ਗਿਆ ਐਸਡੀਐਮ ਨੂੰ ਜਾਂ ਹੋਰ?
ਨਹੀਂ, ਅੱਜ ਕੋਈ ਮੰਗ ਪੱਤਰ ਨਹੀਂ ਦਿੱਤਾ ਗਿਆ, ਕਿਉਂਕਿ ਜਿਹੜੇ ਮੰਗ ਪੱਤਰ ਆ, ਅਸੀਂ ਮੰਗ ਪੱਤਰ ਪਹਿਲਾਂ ਬਹੁਤ ਦੇ ਚੁੱਕੇ ਹਾਂ, ਕਿਉਂਕਿ ਮੰਗ ਜਿਹੜੀ ਆ ਸਾਡੀ ਉਹ ਸਰਕਾਰ ਕੋਲ ਜਿਹੜਾ ਮਾਲ ਮੰਤਰੀ ਆ ਪੰਜਾਬ ਵੱਲੋਂ, ਉਹ ਸਾਡੀ ਮੰਗਾਂ ਮਨਜ਼ੂਰ ਕਰਕੇ ਖਜ਼ਾਨਾ ਮੰਤਰੀ ਨੂੰ ਭੇਜੀਆਂ ਗਈਆਂ ਨੇ। ਉਹਨਾਂ ਨੂੰ ਉਹਨਾਂ 'ਤੇ ਐਪਲੀਮੈਂਟ ਕਰਾਉਣ ਵਾਸਤੇ ਅਤੇ ਜਿਹੜਾ ਅਗਲੀ ਰਣਨੀਤੀ ਬਾਰੇ ਅੱਜ ਮੀਟਿੰਗ ਆ।